ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਮਰਜੀਤ ਸਿੰਘ। ਪ੍ਰੋਗਰਾਮ Ajj De Mudde 'ਚ ਤੁਹਾਡਾ ਸਵਾਗਤ ਹੈ। Ajj De Mudde ਦੇ ਵਿੱਚ ਅਸੀਂ ਗੱਲ ਕਰਾਂਗੇ ਪੰਜਾਬ ਦੇ ਵਿੱਚ ਇੱਕ ਜਿਮਨੀ ਚੋਣ ਜਿਹੜੀ ਹੈ ਉਹ ਮੁੜ ਦੁਬਾਰਾ ਹੋਣ ਜਾ ਰਹੀ ਹੈ। ਸੋ ਬੇਸ਼ੱਕ ਅਜੇ ਉਸ ਜਿਮਨੀ ਚੋਣ ਦਾ ਐਲਾਨ ਆ ਉਹ ਨਹੀਂ ਕੀਤਾ ਗਿਆ, ਪਰ ਪੰਜਾਬ ਸਰਕਾਰ ਵੱਲੋਂ ਜਿਮਨੀ ਚੋਣ ਕਰਵਾਉਣ ਦੇ ਲਈ ਚੋਣ ਕਮਿਸ਼ਨ ਨੂੰ ਜਿਹੜਾ ਪੱਤਰ ਆ ਉਹ ਲਿਖ ਦਿੱਤਾ ਗਿਆ ਹੈ। ਇਹ ਵੀ ਜਿਹੜਾ ਦਾਅਵਾ ਕੀਤਾ ਜਾ ਰਿਹਾ ਹੈ ਕਿ ਇੱਕ ਹਫ਼ਤੇ ਦੇ ਵਿੱਚ ਜਿਹੜਾ ਹੈ ਉਮੀਦਵਾਰਾਂ ਦਾ ਜਿਹੜਾ ਐਲਾਨ ਆ ਉਹ ਵੱਖ-ਵੱਖ ਪਾਰਟੀਆਂ ਵੱਲੋਂ ਕੀਤਾ ਜਾ ਸਕਦਾ ਹੈ। ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਜਿਹੜੀ ਜਿਮਨੀ ਚੋਣ ਹੋਣ ਜਾ ਰਹੀ ਹੈ ਤਰਨ ਤਾਰਨ ਦੇ ਵਿੱਚ, ਤਾਂ ਆਮ ਆਦਮੀ ਪਾਰਟੀ ਨੇ ਉਸ ਜਿਮਨੀ ਚੋਣ ਨੂੰ ਲੈ ਕੇ ਜਿਹੜੀ ਹੈ ਕਮਰ ਆ ਉਹ ਕੱਸ ਲਈ ਹੈ। ਸੋ ਬੇਸ਼ੱਕ ਇਹ ਗੁਪਤ ਸੂਚਨਾ ਦੇ ਆਧਾਰ ਤੇ ਜਾਣਕਾਰੀ ਵੀ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਇਸ ਜਿਮਨੀ ਚੋਣ ਨੂੰ ਲੈ ਕੇ ਗੁਪਤ ਮੀਟਿੰਗਾਂ ਜਿਹੜੀਆਂ ਉਹ ਲਗਾਤਾਰ ਕਰ ਰਹੀ ਹੈ, ਪਰ ਅਜੇ ਤੱਕ ਜਿਹੜਾ ਉਮੀਦਵਾਰ ਆ ਨਹੀਂ ਮਿਲ ਰਿਹਾ, ਕਿਉਂਕਿ ਹੁਣ ਆਮ ਆਦਮੀ ਪਾਰਟੀ ਇਹ ਸੋਚ ਰਹੀ ਹੈ ਕਿ ਉਹ ਉਮੀਦਵਾਰ ਉਸ ਇਲਾਕੇ ਦੇ ਵਿੱਚ ਉਤਾਰਿਆ ਜਾਵੇਗਾ ਤੇ ਉਸ ਨਾਲ ਦਾਅਵਾ ਵੀ ਇਹ ਕੀਤਾ ਜਾਵੇਗਾ ਕਿ ਤੈਨੂੰ ਇਸ ਚੋਣ ਦੇ ਵਿੱਚ ਜਿਤਾਵਾਂਗੇ, ਜਿਤਾਉਣ ਤੋਂ ਬਾਅਦ ਕੈਬਨਿਟ ਦੇ ਵਿੱਚ ਜਗ੍ਹਾ ਵੀ ਦੇ ਸਕਾਂਗੇ। ਕਿਉਂਕਿ ਜੇਕਰ ਥੋੜਾ ਪਿਛੋਕੜ ਦੀ ਗੱਲ ਕੀਤੀ ਜਾਵੇ ਤਾਂ ਜਿਹੜੀ ਤਰਨ ਤਾਰਨ ਦੀ ਜਿਮਨੀ ਚੋਣ ਹੋਣ ਜਾ ਰਹੀ ਹੈ ਤਾਂ ਸਤਾਈ ਜੂਨ ਨੂੰ ਇਹ ਤਰਨ ਤਾਰਨ ਦੀ ਜਿਹੜੀ ਜਿਮਨੀ ਚੋਣ ਦੀ ਜਗ੍ਹਾ ਜਿਹੜੀ ਹੈ ਉਹ ਖਾਲੀ ਹੋ ਗਈ ਸੀ, ਕਿਉਂਕਿ ਡਾਕਟਰ ਕਸ਼ਮੀਰ ਸਿੰਘ ਜੋ ਵਿਧਾਇਕ ਸਨ ਆਮ ਆਦਮੀ ਪਾਰਟੀ ਦੇ, ਤਾਂ ਉਹਨਾਂ ਦੀ ਮੌਤ ਹੋਈ। ਮੌਤ ਹੋਣ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਜਿਹੜਾ ਹੈ ਤਾਂ ਇਹ ਕਿਹਾ ਕਿ ਜਿਹੜੀ ਚੋਣ ਆ ਉਹ ਜਲਦ ਕਰਵਾਈ ਜਾਵੇ, ਕਿਉਂਕਿ ਬੇਸ਼ੱਕ ਸਰਕਾਰ ਨੂੰ ਜਿਹੜਾ ਦਾ ਸਮਾਂ ਵੀ ਜਿਹੜਾ ਕਿਤੇ ਨਾ ਕਿਤੇ ਆਪਾਂ ਆਪਾਂ ਕਹਿ ਸਕਦੇ ਹਾਂ ਵੀ ਬਹੁਤ ਘੱਟ ਰਹਿ ਚੁੱਕਿਆ ਹੈ, ਕਿਉਂਕਿ ਛੇ ਮਹੀਨੇ ਦੇ ਵਿੱਚ ਉਹਨਾਂ ਨੂੰ ਜਿਹੜੀ ਇਹ ਚੋਣ ਆ ਉਹ ਕਿਤੇ ਨਾ ਕਿਤੇ ਉਹ ਕਰਵਾਉਣੀ ਪਵੇਗੀ। ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਾ, ਆਮ ਆਦਮੀ ਪਾਰਟੀ ਨੇ ਗੁਪਤ ਮੀਟਿੰਗਾਂ ਸ਼ੁਰੂ ਕਰਤੀਆਂ ਨੇ। ਬੀਜੇਪੀ ਜਿਹੜਾ ਦਾਅਵਾ ਕਰਦੀ ਹੈ ਕਿ ਅਸੀਂ ਅਜਿਹਾ ਉਮੀਦਵਾਰ ਉਤਾਰਾਂਗੇ ਕਿ ਇਸ ਵਾਰ ਜਿਹੜਾ ਸਾਡੀ ਜਿਹੜੀ ਹੈ ਜਿੱਤ ਆ ਉਹ ਹੋ ਸਕਦੀ ਹੈ। ਕਾਂਗਰਸ ਆਪਣੇ ਪੱਧਰ ਜਿਹੜਾ ਕਿਤੇ ਨਾ ਕਿਤੇ ਮੀਟਿੰਗਾਂ ਕਰ ਰਹੀ ਹੈ, ਕਿਉਂਕਿ ਕਾਂਗਰਸ ਨੇ ਜਿਹੜਾ ਨਵਾਂ ਜਿਹੜਾ ਪ੍ਰਧਾਨ ਵੀ ਐਲਾਨਿਆ, ਤਾਂ ਉਹਦੇ ਕਰਕੇ ਜਿਹੜਾ ਉਹ ਚਿਹਰੇ ਤੇ ਵੀ ਜਿਹੜਾ ਕਿਹੜਾ ਹੋਵੇਗਾ, ਕੀ ਉਹ ਸੁਨੀਲ ਜਾਖੜ ਧੜੇ ਦਾ ਹੋਵੇਗਾ ਜਾਂ ਫਿਰ ਦੂਜੇ ਧੜੇ ਦਾ ਹੋਵੇਗਾ, ਉਹ ਵੀ ਜਿਹੜਾ ਵਿਚਾਰ ਚਰਚਾ ਕਿਤੇ ਨਾ ਕਿਤੇ ਕੀਤੀ ਜਾ ਰਹੀ ਹੈ। ਸੋ ਅਕਾਲੀ ਦਲ ਵੀ ਇਹ ਉਮੀਦਵਾਰ ਦੇਖ ਰਿਹਾ ਕਿ ਸ਼ਾਇਦ ਉਸ ਏਰੀਏ ਦਾ ਉਮੀਦਵਾਰ ਹੋਵੇ, ਚੰਗਾ ਰਸੂਖ ਰੱਖਦਾ ਹੋਵੇ ਤੇ ਲੋਕਾਂ ਦੇ ਵਿਚਰਨ ਵਾਲਾ ਹੋਵੇ। ਇਹ ਜਿਹੜਾ ਉਮੀਦਵਾਰ ਦੀ ਜਿਹੜੀ ਹੈ ਪਛਾਣ ਆ ਉਹ ਕੀਤੀ ਜਾ ਰਹੀ ਹੈ। ਸੋ ਇੱਕ ਹਫ਼ਤੇ ਹਫ਼ਤੇ ਅੰਦਰ ਅੰਦਰ ਜਿਹੜੀ ਹੈ ਆਪਾਂ ਕਹਿ ਸਕਦੇ ਹਾਂ ਉਮੀਦਵਾਰ ਜਿਹੜੇ ਨੇ ਉਹ ਐਲਾਨੇ ਜਾ ਸਕਦੇ ਨੇ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜਾ ਹੈ ਚੋਣਾਂ ਦਾ ਜਿਹੜਾ ਐਲਾਨ ਆ ਉਹ ਹੋ ਸਕਦਾ ਹੈ।
ਸੋ ਬਿਲਕੁਲ, ਪਰ ਹੁਣ ਦਾਅਵਾ ਤੇ ਵਾਅਦਾ ਆਮ ਆਦਮੀ ਪਾਰਟੀ ਵੱਲੋਂ ਵੀ ਕੀਤਾ ਜਾ ਰਿਹਾ ਕਿ ਉਮੀਦਵਾਰ ਅਜਿਹਾ ਹੋਵੇਗਾ, ਉਸ ਦੀ ਜਿੱਤ ਵੀ ਜਿਹੜੀ ਹੈ ਯਕੀਨੀ ਬਣਾਉਣੀ ਹੋਵੇਗੀ, ਕਿਉਂਕਿ ਅਕਸਰ ਕਿਹਾ ਜਾਂਦਾ ਹੈ ਕਿ ਜਿਮਨੀ ਚੋਣਾਂ ਦੇ ਵਿੱਚ ਜਿਹੜੀ ਸੱਤਾ ਪਾਰਟੀ ਹੁੰਦੀ ਹੈ, ਜਿਹਦੀ ਸਰਕਾਰ ਹੁੰਦੀ ਹੈ, ਤਾਂ ਉਹਦਾ ਹੀ ਉਮੀਦਵਾਰ ਜਿਹੜਾ ਕਿਤੇ ਨਾ ਕਿਤੇ ਜਿੱਤਦਾ ਹੈ। ਪਰ ਸਰਕਾਰ ਉਸ ਉਮੀਦਵਾਰ ਦੀ ਜਿਹੜੀ ਹੈ ਪਛਾਣ ਹੈ ਜਾਂ ਪਰਖ ਹੈ ਜਾਂ ਵਰਕਰ ਦੀ ਪਛਾਣ ਕਰ ਰਹੀ ਹੈ, ਜਿਸ ਨੂੰ ਜਿਹੜਾ ਜਲਦ ਉਸ ਮੈਦਾਨ ਦੇ ਵਿੱਚ ਉਤਾਰਿਆ ਜਾ ਸਕੇ ਤੇ ਉਸ ਤੋਂ ਬਾਅਦ ਉਹ ਜਿਮਨੀ ਚੋਣ ਜਿਹੜੀ ਹੈ ਉਹ ਕਰਵਾਈ ਜਾ ਸਕੇ। ਸੋ ਬਿਲਕੁਲ, ਸੋ ਜੇਕਰ ਗੱਲ ਕੀਤੀ ਜਾਵੇ ਤਾਂ ਐਮਪੀ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਨੇ ਜਿਹੜੀ ਆਪਣੀ ਪਾਰਟੀ ਬਣਾਈ ਸੀ, ਤਾਂ ਉਹਨਾਂ ਵੱਲੋਂ ਵੀ ਜਿਹੜਾ ਕਿਹਾ ਗਿਆ ਸੀ ਕਿ ਅਸੀਂ ਇਸ ਵਾਰ ਜਿਹੜੀ ਹੈ ਜਿਮਨੀ ਚੋਣ ਆ ਉਹ ਅਲੱਗ ਲੜਾਂਗੇ। ਸੋ ਜਿਮਨੀ ਚੋਣ ਅਲੱਗ ਲੜਨ ਤੋਂ ਬਾਅਦ ਇਹ ਦਾਅਵਾ ਵੀ ਕੀਤਾ ਜਾ ਰਿਹਾ ਕਿ ਜਿਹੜਾ ਸਾਡਾ ਉਮੀਦਵਾਰ ਹੋਵੇਗਾ ਉਹ ਉਹ ਉਮੀਦਵਾਰ ਹੋਵੇਗਾ ਜਿਨ੍ਹਾਂ ਨੂੰ ਨਾਮ ਲੈਣ ਦੀ ਲੋੜ ਨਹੀਂ, ਲੋਕ ਉਹਨਾਂ ਦੇ ਪਿਛੋਕੜ ਨੂੰ ਜਾਣਦੇ ਹੋਣਗੇ, ਪਿੱਛੇ ਉਹਨਾਂ ਦੇ ਇਤਿਹਾਸ ਨੂੰ ਜਾਣਦੇ ਹੋਣਗੇ ਤੇ ਉਹਨਾਂ ਨੇ ਪਹਿਲਾਂ ਵੀ ਜਿਹੜੀ ਇਹ ਚੋਣ ਆ ਉਹ ਲੜੀ ਹੋਵੇਗੀ। ਵਾਰਸ ਪੰਜਾਬ ਜਥੇਬੰਦੀ ਹੈ। ਸੋ ਬਿਲਕੁਲ, ਕਿਉਂਕਿ ਜਦੋਂ ਵਾਰਸ ਪੰਜਾਬ ਜਥੇਬੰਦੀ ਹੋਂਦ ਦੇ ਵਿੱਚ ਆਈ ਤਾਂ ਲੋਕਾਂ ਨੇ ਬੜਾ ਉਹਨਾਂ ਨੂੰ ਸਹਿਯੋਗ ਦਿੱਤਾ, ਤਾਂ ਕਿਤੇ ਨਾ ਕਿਤੇ ਜਿਹੜੇ ਦੋ ਐਮਪੀ ਜਿਹੜੇ ਨੇ ਉਹ ਜਿੱਤੇ, ਜਿਨ੍ਹਾਂ ਤੋਂ ਜੋ ਇੱਕ ਐਮਪੀ ਐਮਪੀ ਜਿਹੜਾ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ। ਤਾਂ ਉਹਨਾਂ ਨੇ ਕਿਹਾ ਕਿ ਵੀ ਜਿਹੜਾ ਸਾਡਾ ਉਮੀਦਵਾਰ ਹੈ ਪਹਿਲੇ ਤੌਰ ਤੇ ਉਹ ਬੀਬੀ ਪਰਮਜੀਤ ਕੌਰ ਖਾਲਸਾ ਹੋਣਗੇ, ਜੋ ਕਿ ਪਰਮਜੀਤ ਕੌਰ ਖਾਲਸਾ ਉਹ ਨੇ ਜਿਨ੍ਹਾਂ ਦੀ ਸਿੱਖ ਕੌਮ ਦੇ ਵਿੱਚ ਬੜੀ ਵੱਡੀ ਦੇਣ ਹੈ। ਸੋ ਖਾਲੜਾ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਖਾਲੜਾ ਪਰਿਵਾਰ ਉਹ ਪਰਿਵਾਰ ਹੈ ਜਿਨ੍ਹਾਂ ਨੇ ਸਿੱਖ ਕੌਮ ਦੇ ਲਈ ਬਹੁਤ ਕੁਰਬਾਨੀਆਂ ਕੀਤੀਆਂ। ਜਦੋਂ ਉਹ ਦੌਰ ਸੀ, ਉਸ ਦੌਰ ਦੇ ਦੌਰਾਨ ਜਦੋਂ ਪੰਜਾਬ ਦੇ ਵਿੱਚ ਕਾਲਾ ਦਿਨ ਆਇਆ ਤਾਂ ਉਹਨਾਂ ਨੇ ਜਦੋਂ ਕਈ ਲੋਕਾਂ ਦੀ ਮੌਤ ਹੋਈ, ਕਈ ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਤਾਂ ਪੁਲਿਸ ਨੇ ਅਜਿਹਾ ਵਿਵਹਾਰ ਕੀਤਾ ਤਾਂ ਉਸ ਤੋਂ ਬਾਅਦ ਉਹਨਾਂ ਦੀ ਲਾਸ਼ਾਂ ਦਾ ਸੰਸਕਾਰ ਕਰਨ ਲਈ ਜਿਹੜਾ ਉਹਨਾਂ ਨੇ ਆਪਾਂ ਕਹਿ ਸਕਦੇ ਹਾਂ ਕਾਨੂੰਨ ਬਣਾਇਆ ਜਾਂ ਉਸ ਦੇ ਉੱਪਰ ਪੈਰਵਾਈ ਕੀਤੀ, ਤਾਂ ਉਹ ਜਸਵੰਤ ਸਿੰਘ ਖਾਲੜਾ ਦਾ ਪਰਿਵਾਰ ਸੀ। ਤਾਂ ਜਸਵੰਤ ਸਿੰਘ ਖਾਲੜਾ ਦੇ ਪਰਿਵਾਰ ਦੇ ਨੇ ਚੋਣ ਵੀ ਲੜੀ, ਪਰ ਕਿਤੇ ਨਾ ਕਿਤੇ ਜਿਹੜੀ ਆ ਉਹ ਚੋਣ ਆ ਉਹ ਜਿੱਤ ਆ ਉਹ ਹਾਸਲ ਨਹੀਂ ਹੋ ਸਕੀ। ਤਾਂ ਇਸ ਵਾਰ ਮੁੜ ਦੁਬਾਰਾ ਵਾਰਸ ਪੰਜਾਬ ਜਥੇਬੰਦੀ ਨੇ ਕਿਹਾ ਸੀ ਕਿ ਅਸੀਂ ਇਹਨਾਂ ਨੂੰ ਚੋਣ ਲੜਾਵਾਂਗੇ, ਪਰ ਉਹਨਾਂ ਨੇ ਸਿੱਧੇ ਤੌਰ ਤੇ ਜਵਾਬ ਦਿੱਤਾ ਕਿ ਚੋਣ ਲੜਨਾ ਸਾਡਾ ਪੇਸ਼ਾ ਨਹੀਂ ਹੈ। ਬੇਸ਼ੱਕ ਅਸੀਂ ਪਿਛਲੀ ਵਾਰ ਜਿਹੜੀ ਚੋਣ ਲੜੀ ਸੀ ਉਹ ਸਿੱਖ ਪੰਥ ਨੇ ਜਿਹੜਾ ਕਿਹਾ ਸੀ, ਸਿੱਖ ਕੌਮ ਨੇ ਕਿਹਾ ਸੀ, ਲੋਕਾਂ ਦੀਆਂ ਭਾਵਨਾਵਾਂ ਸੀ, ਤਾਂ ਇਸ ਵਾਰ ਜਿਹੜੀ ਚੋਣ ਅਸੀਂ ਉਹ ਨਹੀਂ ਲੜਾਂਗੇ। ਪਰ ਕਿਤੇ ਨਾ ਕਿਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੇ ਕਿਹਾ ਕਿ ਅਸੀਂ ਬਿਲਕੁਲ ਮਨਾਉਣ ਦੀ ਕੋਸ਼ਿਸ਼ ਕਰਾਂਗੇ, ਪਹਿਲ ਜਿਹੜੀ ਅਸੀਂ ਉਹਨਾਂ ਦੀ ਰੱਖੀ ਹੈ ਕਿਉਂਕਿ ਉਹਨਾਂ ਦੀ ਪਛਾਣ ਬਹੁਤ ਹੈ, ਸਿੱਖ ਕੌਮ ਜਿਹੜਾ ਉਹਨਾਂ ਨੂੰ ਜਾਣਦੀ ਹੈ, ਉਹਨਾਂ ਨੇ ਜੋ ਕੰਮ ਕੀਤੇ ਨੇ ਜਾਂ ਫਿਰ ਉਹਨਾਂ ਦੇ ਉੱਪਰ ਜਿਹੜੀ ਹੈ ਕਈਆਂ ਜਿਹੜੀਆਂ ਕਿਤਾਬਾਂ ਨੇ ਉਹ ਛਪੀਆਂ ਨੇ, ਤਾਂ ਉਹਨਾਂ ਨੇ ਕਿਹਾ ਕਿ ਪਹਿਲ ਜਿਹੜੀ ਉਹਨਾਂ ਨਾਲ ਹੈ, ਉਹਨਾਂ ਨੂੰ ਮਿਲਿਆ ਜਾਵੇਗਾ ਤੇ ਸੰਗਤਾਂ ਦੇ ਜਿਹੜੇ ਵਿਚਾਰ ਨੇ ਉਹਨਾਂ ਤੱਕ ਰੱਖੇ ਜਾਣਗੇ। ਪਰ ਆਖਰਕਾਰ ਸਿੱਧੇ ਤੌਰ ਤੇ ਸਪਸ਼ਟ ਕਹੀਏ ਕਿ ਹੁਣ ਜਸਵੰਤ ਸਿੰਘ ਖਾਲੜਾ ਦੇ ਪਰਿਵਾਰ ਨੇ ਜਿਹੜਾ ਹੈ ਚੋਣ ਲੜਨ ਤੋਂ ਜਿਹੜਾ ਇਨਕਾਰ ਆ ਉਹ ਕਰ ਦਿੱਤਾ ਹੈ। ਤੇ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਜੀ ਦੀ, ਤਾਂ ਉਹਨਾਂ ਨੇ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ ਗੱਲਬਾਤ ਕੀਤੀ ਹੈ। ਤਾਂ ਉਹਨਾਂ ਨੇ ਕੀ ਕੁਝ ਕਿਹਾ ਹੈ, ਕਿਉਂਕਿ ਮੁੱਦੇ ਕਿਹੜੇ ਹੋਣਗੇ ਕਿ ਪੰਜਾਬ ਦੇ ਲੋਕ ਤੁਹਾਨੂੰ ਕੀ ਦੁਬਾਰਾ ਚੁਣ ਸਕਣਗੇ ਜਾਂ ਫਿਰ ਜਿਵੇਂ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਜਸਵੰਤ ਸਿੰਘ ਖਾਲੜਾ ਪਰਿਵਾਰ ਦੇ, ਤਾਂ ਉਹਨਾਂ ਨੂੰ ਖੜਾਇਆ ਜਾਵੇਗਾ, ਕਿ ਉਹ ਸਹਿਮਤ ਹੋਣਗੇ ਜਾਂ ਫਿਰ ਜਾਂ ਉਹਨਾਂ ਨੇ ਅੱਜ ਬੜੀ ਪੋਸਟ ਆ ਉਹ ਸਾਂਝੀ ਕੀਤੀ ਹੈ ਜਿਹਦੇ ਵਿੱਚ ਸਾਰਾ ਕੁਝ ਜ਼ਿਕਰ ਕੀਤਾ ਗਿਆ ਕਿ ਮੈਂ ਚੋਣ ਲੜਨਾ ਮੇਰਾ ਪੇਸ਼ਾ ਨਹੀਂ ਹੈ, ਮੈਂ ਚੋਣ ਇਹ ਚੋਣ ਨਹੀਂ ਕੋਈ ਵੀ ਜਿਹੜੀ ਚੋਣ ਆ ਉਹ ਨਹੀਂ ਲੜਾਂਗੀ। ਤਾਂ ਕੀ ਕੁਝ ਕਿਹਾ ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਆ। ਸੋ ਬਿਲਕੁਲ ਇਸ ਸਮੇਂ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ ਜੁੜ ਚੁੱਕੇ ਨੇ ਐਮਪੀ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਜੀ। ਤਰਸੇਮ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਚੜ੍ਹਦੀ ਕਲਾ ਟਾਈਮ ਟੀਵੀ ਤੇ ਤੁਹਾਡਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤਰਸੇਮ ਸਿੰਘ ਜੀ, ਕਿੰਨੀਆਂ ਕੁ ਤਿਆਰੀਆਂ ਨੇ, ਕਿਉਂਕਿ ਹੁਣ ਜਿਹੜੀ ਚੋਣ ਹੈ ਉਹ ਤਰਨ ਤਾਰਨ ਦੀ ਆਉਣ ਜਾ ਰਹੀ ਹੈ, ਬੇਸ਼ੱਕ ਅਜੇ ਐਲਾਨ ਨਹੀਂ ਹੋਇਆ ਪਰ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਕਮਰ ਕੱਸ ਲਈ ਹੈ। ਤੁਹਾਡੇ ਵੱਲੋਂ ਕੀ ਤਿਆਰੀ ਕਿ ਤੁਹਾਡੇ ਵੱਲੋਂ ਚੋਣ ਲੜੀ ਜਾਵੇਗੀ ਤੇ ਕੀ ਤਿਆਰੀਆਂ ਚੱਲ ਰਹੀਆਂ ਨੇ ਇਸ ਸਮੇਂ?
ਸਾਡੀ ਪਾਰਟੀ ਨੇ ਪਹਿਲਾਂ ਤੋਂ ਅਸੀਂ ਤੇ ਫੈਸਲਾ ਕੀਤਾ ਸੀ ਕਿ ਜਿਮਨੀ ਚੋਣ 'ਚ ਅਸੀਂ ਨਹੀਂ ਜਾਣਾ, ਪਰ ਇਹ ਹੁਣ ਸਾਡੇ ਆਪਣੇ ਹਲਕੇ 'ਚ ਜਿਮਨੀ ਚੋਣ ਆ ਗਈ ਹੈ। ਚਲੋ ਸੋਹਲ ਸਾਹਿਬ ਦਾ ਜਿਹੜਾ ਉਹ ਚਲੇ ਜਾਣਾ ਬੜਾ ਦੁਖਦਾਈ ਆ, ਤੇ ਇਸ ਕਰਕੇ ਹੁਣ ਸਾਡੀ ਜਿਹੜੀਆਂ ਸੰਗਤਾਂ ਦੀ ਰਾਏ ਆ ਕਿ ਸਾਨੂੰ ਲੜਨੀ ਚਾਹੀਦੀ ਹੈ ਚੋਣ, ਉਹਦੇ ਵਾਸਤੇ ਅਸੀਂ ਵੀ ਲੜਾਂਗੇ ਚੋਣ, ਸਾਡੀ ਪਾਰਟੀ ਵੱਲੋਂ ਇਹ ਫੈਸਲਾ ਹੋਇਆ।
ਅੱਛਾ, ਦੇਖੋ ਕੋਈ ਉਮੀਦਵਾਰ ਦਾ ਕੋਈ ਹੈ ਕੋਈ ਡਿਕਲੇਅਰ ਕੀਤਾ ਵੀ ਉਮੀਦਵਾਰ ਨੂੰ ਜਿਹੜਾ ਮੈਦਾਨ ਦੇ ਵਿੱਚ ਉਤਾਰਿਆ ਜਾਵੇਗਾ, ਕੋਈ ਹੈ ਕੋਈ ਫੈਸਲਾ ਕੀਤਾ ਇੱਦਾਂ ਦਾ ਕੋਈ?
ਨਹੀਂ, ਉਮੀਦਵਾਰ ਦਾ ਫੈਸਲਾ ਅਜੇ ਫਿਲਹਾਲ ਤੇ ਕੋਈ ਨਹੀਂ ਹੋਇਆ, ਪਰ ਜ਼ਿਆਦਾ ਬਹੁਤਾਤ ਸੰਗਤਾਂ ਦੀ ਜਿਹੜੀ ਰਾਏ ਆ ਇਹ ਹਲਕੇ ਦੀ ਕਿ ਬੀਬੀ ਖਾਲੜਾ ਜੀ ਹੋਣ ਤੇ ਬਹੁਤ ਵਧੀਆ ਹੋ ਸਕਦਾ ਤੇ ਚਲੋ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਤੇ ਉਹਨਾਂ ਦੀ ਟੀਮ ਨੂੰ ਵੀ ਕਰਾਂਗੇ ਕਿ ਤੁਸੀਂ ਸੰਗਤਾਂ ਦੇ ਜਿਹੜੇ ਇਹ ਜਿਹੜਾ ਰਾਏ ਆ ਉਹਦੇ ਅਨੁਸਾਰ ਤੁਸੀਂ ਵੀ ਆਪਣਾ ਦਿਓ ਸਹਿਯੋਗ ਤੇ ਅੱਗੇ ਆਓ।
ਜੀ।
ਤੇ
ਜਿੱਥੇ ਇੱਕ ਇੱਕ ਹੋਰ ਤਰਸੇਮ ਸਿੰਘ ਜੀ, ਜਿਸ ਤਰ੍ਹਾਂ ਗੱਲ ਕੀਤੀ ਜਾਵੇ, ਅੱਜ ਖਾਲੜਾ ਜੀ ਨੇ ਇੱਕ ਪੋਸਟ ਵੀ ਪਾਈ ਹੈ, ਇੱਕ ਲੈਟਰ ਵੀ ਸਾਂਝਾ ਕੀਤਾ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਕਿ ਮੈਂ ਕੋਈ ਚੋਣ ਨਹੀਂ ਲੜਨੀ, ਕਿਉਂਕਿ ਅਸੀਂ ਜਿਹੜੀ ਆਪਣੇ ਪੱਧਰ ਤੇ ਜਿਹੜੀ ਹੈ ਆਪਣੇ ਜਥੇਬੰਦੀਆਂ ਦੇ ਨਾਲ ਮੀਟਿੰਗ ਕਰ ਲਈ ਗਈ ਹੈ ਤੇ ਸਾਡਾ ਕੋਈ ਇੱਦਾਂ ਦਾ ਫੈਸਲਾ ਨਹੀਂ ਹੈ, ਨਾ ਕੋਈ ਅੱਗੇ ਚੋਣ ਲੜੀ ਜਾਵੇਗੀ, ਨਾ ਹੁਣ ਚੋਣ ਲੜਨੀ ਹੈ। ਉਹਨਾਂ ਨੇ ਇਹ ਜਿਹੜੀ ਪੋਸਟ ਆ ਉਹ ਸਾਂਝੀ ਕੀਤੀ ਹੈ ਕਿ ਤੁਸੀਂ ਉਹਨਾਂ ਨਾਲ ਗੱਲਬਾਤ ਕਰੋਗੇ ਕਿ ਉਹਨਾਂ ਨੇ ਡਿਨਾਈ ਕਰਤਾ ਕਿ ਮੈਂ ਅੱਜ ਤੱਕ ਕੋਈ ਵੀ ਜਿਹੜੀ ਚੋਣ ਆ ਉਹ ਨਹੀਂ ਲੜਾਂਗੀ।
ਨਹੀਂ ਚਲੋ ਠੀਕ ਹੈ ਜੀ, ਉਹ ਤੇ ਉਹਨਾਂ ਦਾ ਕੋਈ ਪਰਸਨਲ ਫੈਸਲਾ ਹੋ ਸਕਦਾ, ਜਿਹੜਾ ਸੰਗਤਾਂ ਦਾ ਫੈਸਲਾ ਸੀ ਅਸੀਂ ਤੇ ਉਹਨਾਂ ਦੇ ਅਗਾੜੀ ਉਹੀ ਰੱਖਿਆ।
ਹੂੰ
ਤੇ ਬਾਕੀ ਚਲੋ ਜੇ ਕਿਸੇ ਕਾਰਨ ਕੋਈ ਉਹਨਾਂ ਦੀ ਕੋਈ ਹੋਵੇ ਵੀ ਨਹੀਂ ਉਹ ਲੜ ਸਕਦੇ ਜਾਂ ਤੇ ਉਹਨਾਂ ਦਾ ਅਸੀਂ ਸਹਿਯੋਗ ਲੈ ਕੇ ਅੱਗੇ ਵਧਾਂਗੇ ਤੇ ਕੋਈ ਵਧੀਆ ਜਿਹੜਾ ਕੋਈ ਹਲਕੇ ਦਾ ਉਮੀਦਵਾਰ ਜਿਹੜਾ ਕੋਈ ਚੰਗੀ ਦਿੱਖ ਵਾਲਾ ਜਿਹੜਾ ਕੋਈ ਪੰਜਾਬ ਨੂੰ ਕੌਮ ਨੂੰ ਕੋਈ ਸੇਧ ਦੇ ਸਕਦਾ ਹੋਵੇ ਉਹ ਲਿਆਵਾਂਗੇ ਅੱਗੇ।
ਹੂੰ
ਜੇ ਬਾਈ ਚਾਂਸ ਉਹ ਪਹਿਲੀ ਤੇ ਸਾਡੀ ਚੁਆਇਸ ਉਹੀ ਹੋਣੀ ਚਾਹੀਦੀ ਹੈ, ਬਾਕੀ ਜੇ ਇਨ ਕੇਸ ਕੋਈ ਇਦਾਂ ਦਾ ਕੋਈ ਬਣਦਾ ਮਸਲਾ ਤੇ ਫਿਰ ਅਸੀਂ ਵਿਚਾਰਾਂਗੇ।
ਅੱਛਾ, ਕੀ ਕੀ ਲੱਗਦਾ ਤੁਹਾਨੂੰ, ਕੀ ਲੱਗਦਾ ਇਹ ਮੁੱਦ- ਮੁੱਦੇ ਕੀ ਹੋਣਗੇ? ਕਿਉਂਕਿ ਪੰਜਾਬ ਦੀ ਗੱਲ ਕੀਤੀ ਜਾਵੇ, ਜੋ ਲਗਾਤਾਰ ਹੋ ਰਿਹਾ, ਬੇਸ਼ੱਕ ਪੰਜਾਬ ਸਰਕਾਰ ਬੇਅਦਬੀਆਂ ਨੂੰ ਲੈ ਕੇ ਕਾਨੂੰਨ ਜਿਹੜਾ ਬਣਾਉਣ ਜਾ ਰਹੀ ਹੈ, ਪੰਜਾਬ ਦੇ ਬਹੁਤ ਇਸ਼ੂ ਨੇ, ਤੁਹਾਡਾ ਮੇਨ ਇਸ਼ੂ ਕੀ ਰਹਿਣ ਵਾਲਾ ਹੈ? ਕਿਸ ਆਧਾਰ ਦੇ ਉੱਪਰ ਦੀ ਚੋਣ ਲੜੀ ਜਾਵੇਗੀ?
ਮੇਨ ਮੇਨ ਇਸ਼ੂ ਤੇ ਜੀ ਸਰਕਾਰ ਹਰੇਕ ਫਰੰਟ ਤੇ ਫੇਲ ਫੇਲ ਆ। ਨਸ਼ੇ ਦਾ ਬਹੁਤ ਵੱਡਾ ਜਿਹੜਾ ਪ੍ਰੋਬਲਮ ਆ, ਆ ਤੁਸੀਂ ਆ ਦੇਖਿਆ ਹੋਣਾ ਕਪੂਰਥਲੇ ਤੋਂ, ਹੋਰ ਜਗ੍ਹਾ ਤੋਂ, ਇੱਕ ਉਹ ਪੁਲਿਸ ਡਿਪਾਰਟਮੈਂਟ 'ਚ ਹੀ ਨੌਕਰੀ ਕਰਦੇ, ਉਹਨਾਂ ਦੇ ਬੇਟੇ ਦੀ ਆ ਪਰਸੋਂ ਜੇ ਮੌਤ ਹੋ ਗਈ ਨਸ਼ੇ ਨਾਲ।
ਬਿਲਕੁਲ। ਹੂੰ
ਤੇ ਇਹ ਚੀਜ਼ ਹੈ ਕਿ ਬੜੇ ਹਾਲਾਤ ਖਰਾਬ ਆ, ਲਾ ਐਂਡ ਆਰਡਰ ਦੀ ਸਥਿਤੀ ਜਿਹੜੀ ਬੜੀ ਖਰਾਬ ਆ। ਅਬੋਹਰ 'ਚ ਦੇਖੋ ਕਿ ਉਹ ਇੱਕ ਕਾਰੋਬਾਰੀ ਵਿਚਾਰਾ ਜਿਹੜਾ ਥੱਲਿਓਂ ਉੱਠ ਕੇ ਬੜੇ ਉੱਪਰ ਤੱਕ ਗਿਆ, ਬਹੁਤ ਲੋਕਾਂ ਨੂੰ ਰੁਜ਼ਗਾਰ ਦਿੱਤਾ, ਉਹੋ ਜਿਹੇ ਬੰਦਿਆਂ ਨੂੰ ਹੈ ਇਹ ਦਿਨ ਦਿਹਾੜੇ ਕਤਲ ਹੋ ਜਾਣੇ, ਕੋਈ ਇਹੋ ਜਿਹੇ ਬਹੁਤ ਜਿਹੜੇ ਮਸਲੇ ਆ ਕਿ ਪੰਜਾਬ ਦੇ ਲੋਕ ਬਹੁਤ ਬੜੇ ਦੁਖੀ ਹੈ ਸਰਕਾਰ ਤੋਂ ਕਿ ਕੋਈ ਵੀ ਜਿੰਨੇ ਚਾਵਾਂ ਨਾਲ ਅਸੀਂ ਜਿੰਨਾ ਆਪਣੇ ਸੋਚ ਸਮਝ ਕੇ ਲਿਆਂਦਾ ਸੀ ਕਿ ਇਹ ਸਾਨੂੰ ਸ਼ਾਇਦ ਕੋਈ ਰਾਹ ਦੇਣਗੇ, ਇਹਨਾਂ ਨੇ ਸਗੋਂ ਹੋਰ ਸਾਨੂੰ ਤੰਗ ਕਰ ਦਿੱਤਾ।
ਹੂੰ
ਇਸ ਕਰਕੇ ਮੇਰਾ ਖਿਆਲ ਹੈ ਕਿ ਲੋਕ ਇਸ ਇਹ ਜਿੰਨੇ ਵੀ ਲੋਕਾਂ ਦੇ ਮੁੱਦੇ ਆ ਸਾਰਿਆਂ ਨੂੰ ਵਿਚਾਰਿਆ ਜਾਊਗਾ ਜੇ ਉਹਨਾਂ ਨੂੰ ਅੱਗੇ ਲਿਆਂਦਾ ਜਾਊ।
ਅੱਛਾ, ਮੇਰਾ ਲਾਸਟ ਸਵਾਲ ਹੈ ਤਰਸੇਮ ਜੀ, ਜਿਸ ਤਰ੍ਹਾਂ ਖਾਲੜਾ ਪਰਿਵਾਰ ਦੀ ਗੱਲ ਕੀਤੀ ਜਾਵੇ, ਉਹਨਾਂ ਦੀ ਬੜੀ ਵੱਡੀ ਦੇਣ ਹੈ ਸਿੱਖ ਕੌਮ ਦੇ ਵਿੱਚ। ਤੁਸੀਂ ਦੇਖਿਆ ਵੀ ਦਿਲਜੀਤ ਦੋਸਾਂਝ ਨੇ ਫਿਲਮ ਬਣਾਈ, ਬੇਸ਼ੱਕ ਉਹ ਫਿਲਮ ਨਹੀਂ ਚੱਲਣ ਦਿੱਤੀ ਗਈ, ਉਸ ਤੋਂ ਬਾਅਦ ਉਹਨਾਂ ਨੂੰ ਬਹੁਤ ਟਰੋਲ ਕੀਤਾ ਗਿਆ ਦਿਲਜੀਤ ਦੋਸਾਂਝ ਨੂੰ।
ਹਾਂ
ਹੁਣ ਜਿਸ ਤਰ੍ਹਾਂ ਦੇ ਪਰਿਵਾਰ ਨੇ ਕਿਹਾ ਵੀ ਮੈਂ ਚੋਣ ਨਹੀਂ ਲੜਨੀ ਕਿਉਂਕਿ ਸਾਡਾ ਚੋਣ ਲੜਨ ਦਾ ਪੇਸ਼ਾ ਨਹੀਂ ਹੈ, ਕੀ ਸਮਝਦੇ ਹੋ ਕਿ ਉਹਨਾਂ ਦੇ ਨਾਲ ਕੋਈ ਗੱਲਬਾਤ ਕੀਤੀ ਜਾਊਗੀ, ਤੁਸੀਂ ਚੋਣ ਲੜੋ ਜਾਂ ਤੁਹਾਡਾ ਅਸੀਂ ਸਹਿਯੋਗ ਦੇਵਾਂਗੇ, ਕੋਈ ਪਰਸਨਲੀ ਰਾਏ ਕੋਈ ਮਿਲਿਆ ਜਾਊਗਾ ਉਹਨਾਂ ਨਾਲ?
ਨਹੀਂ ਨਹੀਂ ਜੀ, ਅਸੀਂ ਉਹਨਾਂ ਨੂੰ ਮਿਲਾਂਗੇ, ਉਹਨਾਂ ਦੀ ਟੀਮ ਨੂੰ ਮਿਲਾਂਗੇ ਕਿ ਇਹ ਸਾਡਾ ਕੋਈ ਫੈਸਲਾ ਨਹੀਂ, ਇਹ ਸੰਗਤ ਦਾ ਫੈਸਲਾ ਵਾ।
ਹੂੰ
ਇਹ ਸੰਗਤ ਦੇ ਫੈਸਲੇ ਵਾਸਤੇ ਤੁਸੀਂ ਸੰਗਤ ਵਾਸਤੇ ਅੱਗੇ ਵੀ ਖਾਲੜਾ ਸਾਹਿਬ ਨੇ ਵੀ ਬੜਾ ਇਹ ਕੌਮ ਵਾਸਤੇ ਬੜੀ ਘਾਲਣਾ ਘਾਲੀ ਆ, ਉਹਨਾਂ ਦਾ ਵੀ ਜਿਹੜਾ ਬਹੁਤ ਵੱਡਾ ਦੇਣ ਆ ਕੌਮ ਨੂੰ। ਤੇ ਬੀਬੀ ਜੀ ਹੋਣਾ ਵੀ ਬੜੇ ਤੀਹ ਪੈਂਤੀ ਸਾਲ ਤੋਂ ਆਪਣੀ ਟੀਮ ਦੇ ਨਾਲ ਲੈ ਕੇ ਬੜੀ ਵੱਡੀ ਲੜਾਈ ਲੜ ਰਹੇ ਆ ਇਹ ਜੋ ਇਨਸਾਫ ਲਈ। ਤੇ ਉਹਨਾਂ ਨੇ ਕਾਫੀ ਹੱਦ ਤੱਕ ਬਹੁਤ ਪੁਲਿਸ ਅਫਸਰਾਂ ਨੂੰ ਜਿਨ੍ਹਾਂ ਨੇ ਜ਼ਿਆਦਤੀਆਂ ਕੀਤੀਆਂ, ਤਸ਼ੱਦਦ ਕੀਤਾ, ਝੂਠੇ ਫੇਕ ਐਨਕਾਊਂਟਰ ਕੀਤੇ, ਉਹਨਾਂ ਨੂੰ ਸਜ਼ਾ ਵੀ ਦਵਾਈਆਂ ਉਹਨਾਂ ਦੇ ਮਿਸ਼ਨ ਨੇ। ਤੇ ਅਸੀਂ ਉਹਨਾਂ ਦਾ ਧੰਨਵਾਦ। ਤੇ ਲੋਕਾਂ 'ਚ ਉਹ ਇਹ ਬਹੁਤ ਬਹੁਤਾਤ ਲੋਕਾਂ 'ਚ ਇਹੋ ਰਾਏ ਆ ਕਿ ਬੀਬੀ ਜੀ ਹੁਣਾਂ ਨੇ ਅੱਗੇ ਵੀ ਦੋ ਵਾਰੀ, ਦੋ ਤਿੰਨ ਵਾਰੀ ਇਲੈਕਸ਼ਨ ਲੜੀ ਆ ਤੇ ਹੁਣ ਹੁਣ ਉਹ ਆਉਣ ਤੇ ਹੁਣ ਉਹ ਖਾਲੜਾ ਸਾਹਿਬ ਦਾ ਨਾਮ ਹੀ ਘਰ ਘਰ ਚ ਲੋਕਾਂ ਤੱਕ, ਨੌਜਵਾਨੀ ਚ ਹੁਣ ਬਹੁਤ
ਹੂੰ
ਅੱਗੇ ਜਿਹੜੀ ਥੋੜ੍ਹੀ ਜਿਹੀ ਗੱਲ ਹੋਰ ਸੀਗੀ, ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਵਾ, ਇੱਕ ਇੱਕ ਜਿਹੜੀਆਂ ਕਿ ਜੋ ਸਾਡੇ ਉਹਨਾਂ ਦਾ ਵੀ ਜੋ ਕੌਮ ਨਾਲ ਧੱਕਾ ਹੋ ਰਿਹਾ ਉਹਦੇ ਵਾਸਤੇ, ਤੇ ਹੁਣ ਇਹ ਦੇਖੋ ਕਿ ਕੌਮ ਨਾਲ ਧੱਕਾ ਤੇ ਪੈਰ ਪੈਰ ਤੇ ਹੋ ਰਿਹਾ।
ਹਾਂ ਬਿਲਕੁਲ ਹੂੰ
ਜੋ ਦਿਲ ਦਿਲਜੀਤ ਦੋਸਾਂਝ ਦੀ ਫਿਲਮ ਆ ਉਹ ਨਹੀਂ ਚੱਲਣ ਦਿੱਤੀ ਜਾ ਰਹੀ ਆ, ਸਰਦਾਰ ਟੂ ਜਿਹੜੀ ਆ, ਇਸੇ ਕਰਕੇ ਕਿ ਜਿਹ 'ਚ ਸਿੱਖ ਕਿਰਦਾਰ ਦੀ ਜਾਂ ਸਿੱਖਾਂ ਦੀ ਕੋਈ ਗੱਲ ਹੋ ਰਹੀ ਆ ਜਾਂ ਸਿੱਖਾਂ ਦੇ ਕੋਈ ਇਨਸਾਫ ਦੀ ਮੰਗ ਹੋ ਰਹੀ ਆ, ਉੱਥੇ ਉਹ ਸਾਰੀਆਂ ਚੀਜ਼ਾਂ ਤੇ ਧੱਕਾ ਕੀਤਾ ਜਾ ਰਿਹਾ।
ਹੂੰ
ਤੇ ਇਸ ਕਰਕੇ ਸਾਨੂੰ ਆਪ ਅੱਗੇ ਆ ਕੇ ਇਹ ਚੀਜ਼ ਦੀ ਅਗਵਾਈ ਕਰਕੇ ਆਪਾਂ ਇਹ ਚੀਜ਼ ਨੂੰ ਲਿਆਈਏ ਕਿ ਜੋ ਸਾਡੀ ਕੌਮ ਦੇ ਜੋ ਆਪਾਂ ਵਿਧਾਨ ਸਭਾ 'ਚ, ਲੋਕ ਸਭਾ 'ਚ ਇਹੋ ਜਿਹੇ ਆਪਣੇ ਬੰਦੇ ਭੇਜੀਏ ਕਿ ਜਿਹੜੇ ਉੱਥੇ ਆਪਣੀ ਗੱਲ ਰੱਖ ਸਕਦੇ ਹੋਣ।
ਠੀਕ ਹੈ, ਠੀਕ ਹੈ, ਧੰਨਵਾਦ ਜੀ ਬਹੁਤ ਬਹੁਤ ਜਾਣਕਾਰੀ ਦੇਣ ਦੇ ਲਈ। ਸੋ ਬਿਲਕੁਲ ਦਰਸ਼ਕਾਂ ਨੇ ਕਿਤੇ ਨਾ ਕਿਤੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੋ ਐਮਪੀ ਦੇ ਤਰਸੇਮ ਸਿੰਘ ਜੀ ਨੇ, ਤਾਂ ਉਹਨਾਂ ਨਾਲ ਗੱਲਬਾਤ ਕੀਤੀ ਹੈ, ਤਾਂ ਉਹਨਾਂ ਸੁਣਿਆ ਵੀ ਕੀ ਕੁਝ ਕਿਹਾ, ਤਾਂ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਕਿ ਮਨਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾਵੇਗੀ। ਤਾਂ ਉਹਨਾਂ ਨੇ ਦਲਜੀਤ ਦੋਸਾਂਝ ਦਾ ਵੀ ਜ਼ਿਆਦਾ ਕਿਤੇ ਨਾ ਕਿਤੇ ਜ਼ਿਕਰ ਕੀਤਾ, ਕਿਉਂਕਿ ਜਿਹੜੇ ਨਾਮੀ ਕਲਾਕਾਰ ਜਾਂ ਨਾਮੀ ਬਾਲੀਵੁੱਡ ਕਲਾਕਾਰ ਦੀ ਗੱਲ ਕੀਤੀ ਜਾਵੇ, ਜਿਨ੍ਹਾਂ ਨੇ ਪੱਗ ਦੀ ਜਿਹੜੀ ਹੈ ਦੁਨੀਆ ਦੇ ਵਿੱਚ ਪਹਿਚਾਣ ਬਣਾਈ ਹੈ, ਤਾਂ ਉਹਨਾਂ ਨੂੰ ਜਿਹੜਾ ਸਗੋਂ ਭਾਰਤ 'ਚ ਨਹੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜਾ ਲੋਕ ਨੇ ਉਹਨਾਂ ਨੂੰ ਚਾਹੁੰਦੇ ਨੇ। ਤਾਂ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਭਾਈ ਜਸਵੰਤ ਸਿੰਘ ਖਾਲੜਾ ਦੇ ਪਰਿਵਾਰ ਦੇ ਉੱਪਰ ਜੋ ਉਹਨਾਂ ਨੇ ਫਿਲਮ ਬਣਾਈ, ਉਹ ਸਾਰਾ ਜਿਹੜਾ ਮਨੁੱਖੀ ਅਧਿਕਾਰਾਂ ਦਾ ਜੋ ਘਾਣ ਕੀਤਾ ਜਾ ਰਿਹਾ ਸੀ, ਤਾਂ ਉਸ ਦੇ ਉੱਪਰ ਜਿਹੜਾ ਉਹ ਜ਼ਿਕਰ ਕੀਤਾ ਗਿਆ, ਪਰ ਉਸ ਫਿਲਮ ਤੇ ਕਿਤੇ ਨਾ ਕਿਤੇ ਰੋਕ ਲੱਗੀ। ਤਾਂ ਉਸ ਦਾ ਵੀ ਜਿਹੜਾ ਕਿਤੇ ਨਾ ਕਿਤੇ ਜ਼ਿਕਰ ਕੀਤਾ ਕਿ ਇਹ ਫਿਲਮ ਜਿਹੜੀ ਹੈ ਕਿਉਂ ਨਹੀਂ ਚੱਲਣ ਦਿੱਤੀ ਜਾ ਰਹੀ, ਵੀ ਕਿਉਂ ਜਿਹੜਾ ਸੈਂਸਰ ਬੋਰਡ ਹੈ ਇਸ ਤੇ ਰੋਕ ਲਗਾ ਰਿਹਾ, ਸਰਕਾਰਾਂ ਕਿਉਂ ਨਹੀਂ ਇਸ ਫਿਲਮ ਨੂੰ ਚੱਲਣ ਦੇ ਰਹੀਆਂ, ਸੱਚ ਨੂੰ ਕਿਉਂ ਨਹੀਂ ਜਿਹੜਾ ਅੱਗੇ ਲਿਆਂਦਾ ਜਾ ਰਿਹਾ, ਇਸ ਬਾਰੇ ਵੀ ਕਿਤੇ ਨਾ ਕਿਤੇ ਜ਼ਿਕਰ ਕੀਤਾ। ਤਾਂ ਪਰ ਹੁਣ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਦਲਜੀਤ ਦੋਸਾਂਝ ਦੇ ਹੱਕ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੇ ਵੀ ਜਿਹੜੀ ਹੈ ਕਿਤੇ ਨਾ ਕਿਤੇ ਆਵਾਜ਼ ਆ ਉਹ ਚੁੱਕੀ ਹੈ, ਕਿਉਂਕਿ ਪੱਗ ਨੂੰ ਜਿਹੜਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪਹਿਚਾਣ ਬਣਾਉਣ ਵਾਲਾ, ਇੱਕ ਛੋਟੇ ਜਿਹੇ ਘਰ ਤੋਂ ਉੱਠ ਕੇ ਨਾਮ ਕਮਾਉਣ ਵਾਲਾ, ਪਰ ਅੱਜ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮਸ਼ਹੂਰ ਹੋ ਗਿਆ। ਪਰ ਇੱਕ ਫਿਲਮ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਦੂਜੀ ਫਿਲਮ ਦਾ ਵੀ ਜਿਹੜਾ ਕਿਤੇ ਨਾ ਕਿਤੇ ਵਿਰੋਧ ਹੋ ਰਿਹਾ, ਤਾਂ ਉਹ ਵੀ ਪੰਜਾਬ ਦੇ ਮੁੱਖ ਮੰਤਰੀ ਨੇ ਜ਼ਿਕਰ ਕੀਤਾ ਵੀ ਜੇਕਰ ਪਾਕਿਸਤਾਨ ਕਲਾਕਾਰ ਉਹਨਾਂ ਨੇ ਲੈ ਲਿਆ ਤਾਂ ਇਹਦੇ ਵਿੱਚ ਮਾੜੀ ਗੱਲ ਕੀ ਹੈ ਕਿ ਤੁਸੀਂ ਜਿਹੜਾ ਪਾਕਿਸਤਾਨ ਤੇ ਭਾਰਤ ਦਾ ਜਿਹੜਾ ਕ੍ਰਿਕਟ ਦਾ ਮੈਚ ਹੁੰਦਾ ਤਾਂ ਉਹ ਵੀ ਤਾਂ ਤੁਸੀਂ ਦੇਖਦੇ ਹੋ, ਫਿਰ ਉਹ ਕਿਉਂ ਜਿਹੜੇ ਕ੍ਰਿਕਟਰ ਲਏ ਜਾਂਦੇ ਨੇ, ਉਹਦਾ ਵੀ ਜ਼ਿਕਰ ਕੀਤਾ। ਤੇ ਨਾਲ ਜਿਹੜੇ ਆਮ ਲੋਕ ਨੇ ਉਸ ਨੂੰ ਗੱਦਾਰ ਦਾ ਟੈਗ ਦੇ ਰਹੇ ਨੇ, ਤਾਂ ਮਾੜੀ ਗੱਲ ਕਹੀ ਹੈ। ਸੋ ਪੰਜਾਬ ਦੇ ਮੁੱਖ ਮੰਤਰੀ ਨੇ ਆਪਾਂ ਉਹ ਦਰਸ਼ਕਾਂ ਨੂੰ ਸਾਂਝਾ ਕਰ ਦਈਏ ਵੀ ਜਿਹੜਾ ਦਲਜੀਤ ਦੋਸਾਂਝ ਬਾਰੇ ਉਹਨਾਂ ਨੇ ਜ਼ਿਕਰ ਕੀਤਾ, ਕੀ ਕੁਝ ਕਿਹਾ ਉਹ ਸਾਂਝਾ ਕਰਦੇ ਆ।
ਆ ਦਿਲਜੀਤ ਦੀ ਫਿਲਮ 'ਚ ਕੋਈ ਪਾਕਿਸਤਾਨੀ ਕਲਾਕਾਰ ਪਹਿਲਾਂ, ਜਦ ਕਿ ਪਹਿਲਗਾਮ ਜਿਹੜਾ ਬਹੁਤ ਦੁਖਦਾਇਕ ਘਟਨਾ ਹੋਈ, ਉਹ ਤੋਂ ਪਹਿਲਾਂ ਦੀ ਸ਼ੂਟਿੰਗ ਹੈ, ਕੋਈ ਕਲਾਕਾਰ ਪਾਕਿਸਤਾਨ ਤੋਂ, ਕਿਉਂਕਿ ਸਾਡਾ ਕਲਚਰ ਸਾਂਝਾ ਹੈ ਜੀ, ਪੰਜਾਬੀ ਬੋਲਦੇ ਆ, ਉਹ ਵੀ ਪੰਜਾਬੀ ਬੋਲਦੇ, ਉਹ ਲੈ ਲੈ ਨਾ ਜੀ, ਕਹਿੰਦੇ ਇਹ ਫਿਲਮ ਹੀ ਨਹੀਂ ਰਿਲੀਜ਼ ਹੋ ਸਕਦੀ, ਇਹ ਤਾਂ ਗਦਾਰ ਹੈ ਜੀ, ਇਹ ਤਾਂ ਗਦਾਰ ਹੈ। ਤੇ ਹੁਣ ਪਾਕਿਸਤਾਨ ਦੀ ਟੀਮ ਖੇਡਣ ਆਊਗੀ, ਉਹ ਠੀਕ ਹੈ ਸਾਰੀ। ਸਾਨੂੰ ਤਾਂ ਐਂ ਵਰਤੀ ਜਾਂਦੇ ਭੇਡਾਂ ਬੱਕਰੀਆਂ ਵਾਂਗੂ, ਹੁਣ ਤੁਸੀਂ ਲੜ ਪੋ, ਹੁਣ ਤੁਸੀਂ ਠੀਕ ਹੋ ਜਾਓ, ਹੁਣ ਤੁਸੀਂ ਫੇਰ ਲੜ ਪੋ, ਹੁਣ ਤੁਸੀਂ ਫੇਰ ਠੀਕ ਹੋ ਜਾਓ।
ਸੋ ਬਿਲਕੁਲ ਦਰਸ਼ਕਾਂ ਨੇ ਖਾਸ ਤੌਰ ਤੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਦਲਜੀਤ ਦੋਸਾਂਝ ਬਾਰੇ ਉਹਨਾਂ ਨੇ ਜ਼ਿਕਰ ਕੀਤਾ ਹੈ, ਜਿਹੜੀ ਉਹਨਾਂ ਦੀ ਫਿਲਮ ਸਰਦਾਰ ਜੀ ਤਿੰਨ ਉਹ ਪੰਜਾਬ ਦੇ ਵਿੱਚ ਜਿਹੜਾ ਰਿਲੀਜ਼ ਨਹੀਂ ਹੋਣ ਦਿੱਤੀ ਗਈ, ਪਰ ਦੇਸ਼ਾਂ ਵਿਦੇਸ਼ਾਂ ਵਿੱਚ ਦੱਸਿਆ ਜਾ ਰਿਹਾ ਕਿ ਉਹ ਚੱਲ ਰਹੀ ਹੈ ਜੇ। ਤਾਂ ਕਿਤੇ ਨਾ ਕਿਤੇ ਜਿਹੜਾ ਅਜਿਹਾ ਵਿਵਹਾਰ ਕਿਉਂ ਕੀਤਾ ਜਾ ਰਿਹਾ ਹੈ, ਸੋ ਉਸ ਦਾ ਜ਼ਿਕਰ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਨੇ ਆਪਣੇ ਅੰਦਾਜ਼ ਦੇ ਵਿੱਚ ਵੀ ਕੀਤਾ ਹੈ। ਤੇ ਹੁਣ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਜਿਹੜੀ ਜਿਮਨੀ ਚੋਣ ਹੋਣ ਜਾ ਰਹੀ ਹੈ, ਤਾਂ ਕਿਤੇ ਨਾ ਕਿਤੇ ਕੀ ਹੁਣ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਜੇਕਰ ਜਿਮਨੀ ਚੋਣ ਹੁੰਦੀ ਹੈ, ਜੇਕਰ ਉਹ ਆਪਣਾ ਉਮੀਦਵਾਰ ਉਤਾਰਦੇ ਨੇ, ਕੀ ਉਹ ਉਮੀਦਵਾਰ ਨੂੰ ਪੰਜਾਬ ਦੀ ਕੈਬਨਿਟ ਦੇ ਵਿੱਚ ਥਾਂ ਦਿੱਤੀ ਜਾਵੇਗੀ, ਜਾਂ ਫਿਰ ਇਹ ਵਾਅਦਾ ਤੇ ਦਾਅਵਾ ਉਸ ਤਰਨਤਾਰਨ ਦੀ ਧਰਤੀ ਦੇ ਵਿੱਚ ਜਾ ਕੇ ਕਹਿਣਗੇ ਕਿ ਤੁਸੀਂ ਆਮ ਲੋਕਾਂ ਨੂੰ ਜਦੋਂ ਸੰਬੋਧਨ ਕਰਨਗੇ, ਤੁਸੀਂ ਇਹਨੂੰ ਐਮਐਲਏ ਬਣਾ ਦਿਓ ਤੇ ਮੰਤਰੀ ਦੇ ਵਿੱਚ ਤਾਂ ਅਸੀਂ ਆਪਣੇ ਆਪ ਜਗ੍ਹਾ ਦੇ ਦਾਂਗੇ। ਕਿਉਂਕਿ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਜਿੰਨੀਆਂ ਵੀ ਹੁਣ ਤੱਕ ਜਿਮਨੀਆਂ ਚੋਣਾਂ ਹੋਈਆਂ ਨੇ ਤਾਂ ਉਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੇ, ਅਰਵਿੰਦ ਕੇਜਰੀਵਾਲ ਨੇ, ਪੰਜਾਬ ਦੇ ਕੈਬਨਿਟ ਦੇ ਵਜ਼ੀਰਾਂ ਨੇ ਇਹ ਗੱਲ ਕਹੀ ਹੈ ਕਿ ਉਹਨਾਂ ਨੂੰ ਜਿਹੜਾ ਪੰਜਾਬ ਦੀ ਕੈਬਨਿਟ ਦੇ ਵਿੱਚ ਥਾਂ ਉਹ ਦਿੱਤੀ ਜਾਵੇਗੀ। ਤਾਂ ਕਿ ਬਾਕੀ ਹੁਣ ਆਪਾਂ ਕਹਿ ਸਕੀਏ ਕਿ ਇੱਕ ਮੰਤਰੀ ਜਿਹੜਾ ਆਮ ਆਦਮੀ ਪਾਰਟੀ ਦਾ ਹੋਰ ਹੋ ਸਕਦਾ ਜਿਹੜਾ ਕਿ ਤਰਨਤਾਰਨ ਤੋਂ ਜੇਕਰ ਜਿੱਤ ਜਾਂਦਾ ਹੈ। ਪਰ ਦੂਜੇ ਪਾਸੇ ਚਰਚਾਵਾਂ ਵੀ ਚੱਲ ਰਹੀਆਂ ਨੇ ਕਿ ਮਾਝੇ ਇਲਾਕੇ ਦੇ ਵਿੱਚ ਜਿਹੜੇ ਚਾਰ ਮੰਤਰੀ ਨੇ, ਜੇਕਰ ਮੈਂ ਉਹਨਾਂ ਦਾ ਨਾਮ ਦਾ ਜ਼ਿਕਰ ਕਰਾਂ, ਕੁਲਦੀਪ ਸਿੰਘ ਧਾਲੀਵਾਲ ਕੁਲਦੀਪ ਸਿੰਘ ਧਾਲੀਵਾਲ ਮੰਤਰੀ ਰਹਿ ਚੁੱਕੇ ਨੇ, ਪਰ ਹੁਣ ਉਹਨਾਂ ਤੋਂ ਹੁਣ ਜਿਹੜਾ ਉਹਨਾਂ ਤੋਂ ਮਹਿਕਮੇ ਜਿਹੜੇ ਨੇ ਉਹ ਵਾਪਸ ਲਏ ਗਏ ਨੇ। ਹਰਭਜਨ ਸਿੰਘ ਈਟੀਓ ਤੇ ਨਾਲ ਹੀ ਲਾਲ ਚੰਦ ਕਟਾਰੂ, ਉਹ ਵੀ ਜਿਹੜੇ ਨੇ ਮੰਤਰੀ ਸਾਹਿਬਾਨ ਨੇ। ਪਰ ਕੀ ਮਾਝੇ ਦੇ ਵਿੱਚੋਂ ਇੱਕ ਮੰਤਰੀ ਹੋਰ ਬਣਾਇਆ ਜਾਵੇਗਾ ਜਾਂ ਮਾਝੇ ਦੇ ਵਿੱਚ ਇੱਕ ਮੰਤਰੀ ਨੂੰ ਹੋਰ ਜਗ੍ਹਾ ਦਿੱਤੀ ਜਾਵੇਗੀ?
ਪਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਚੋਣਾਂ ਹੋਣਗੀਆਂ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਵੱਡੇ ਐਲਾਨ ਹੋਣਗੇ ਜਾਂ ਸਪੀਚਾਂ ਹੋਣਗੀਆਂ, ਪੰਜਾਬ ਦੇ ਮੁੱਖ ਮੰਤਰੀ ਉੱਥੇ ਜਾਣਗੇ, ਕਿ ਇਸ ਜ਼ਰੀਏ ਉਹ ਕਹਿ ਸਕਣਗੇ ਕਿ ਅਸੀਂ ਤੁਸੀਂ ਐਮਐਲਏ ਬਣਾ ਦਿਓ ਤੇ ਮੰਤਰੀ ਦੀ ਥਾਂ ਜਿਹੜੀ ਅਸੀਂ ਆਪੇ ਐਡਜਸਟ ਕਰ ਲਵਾਂਗੇ। ਇਹ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਕਲੀਅਰ ਜਿਹੜੀ ਸਥਿਤੀ ਆ ਉਹ ਹੋ ਸਕਦੀ ਹੈ। ਸੋ ਉਮੀਦ ਕਰਦੇ ਹਾਂ ਕਿ ਜਿਹੜੀ ਚੋਣ ਹੈ ਇਹ ਜਲਦ ਹੋਵੇਗੀ, ਡੇਟ ਜਿਹੜੀ ਅਨਾਉਂਸ ਆ ਉਹ ਚੋਣ ਕਮਿਸ਼ਨ ਵੱਲੋਂ ਜਲਦ ਕਰਤੀ ਜਾਵੇਗੀ। ਪਰ ਕਿਸ ਚਿਹਰੇ ਦੇ ਤੇ ਕਿਸ ਪਾਰਟੀ ਦੇ ਉਮੀਦਵਾਰ ਦੇ ਉੱਪਰ ਮੋਹਰ ਲੱਗੇਗੀ, ਕਿਉਂਕਿ ਸਵਾਲ ਇਹ ਵੀ ਹੈ ਕਿ ਹੁਣ ਅਕਾਲੀ ਦਲ ਵਾਸਤੇ ਵੀ ਕਿਤੇ ਨਾ ਕਿਤੇ ਜਿਹੜਾ ਸਵਾਲ ਦੀ ਘੜੀ ਹੈ, ਕਿਉਂਕਿ ਅਕਾਲੀ ਦਲ ਜਿਹੜਾ ਗ੍ਰਾਫ ਆ ਲਗਾਤਾਰ ਗਿਰਿਆ। ਪਿਛਲੀਆਂ ਚੋਣਾਂ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਅਕਾਲੀ ਦਲ ਨੂੰ ਜਿਹੜਾ ਕਿਤੇ ਨਾ ਕਿਤੇ ਹਾਰ ਦਾ ਸਾਹਮਣਾ ਕਰਨਾ ਪਿਆ, ਜ਼ਮਾਨਤਾਂ ਜ਼ਬਤ ਹੋਈਆਂ। ਬੇਸ਼ੱਕ ਬੀਜੇਪੀ ਦਾ ਜਿਹੜਾ ਗ੍ਰਾਫ ਆ ਉਹ ਕਿਤੇ ਨਾ ਕਿਤੇ ਵਧਿਆ, ਪਰ ਇਸ ਇਲੈਕਸ਼ਨ ਦੇ ਵਿੱਚ ਬੀਜੇਪੀ ਸਰਵਾਈਵ ਕਰ ਸਕੇਗੀ, ਕਿ ਬੀਜੇਪੀ ਦਾ ਗ੍ਰਾਫ ਆ ਉਹ ਵੱਧ ਸਕੇਗਾ ਜਾਂ ਫਿਰ ਆਮ ਆਦਮੀ ਪਾਰਟੀ ਆਪਣੀ ਜਿੱਤ ਹਾਸਲ ਕਰ ਸਕੇਗੀ, ਇਹ ਆਉਣ ਵਾਲੇ ਸਮੇਂ ਦੇ ਜਿਹੜੀ ਸਥਿਤੀ ਆ ਉਹ ਕਲੀਅਰ ਹੋ ਸਕਦੀ ਹੈ। ਸੋ ਉਮੀਦ ਕਰਦੇ ਹਾਂ ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਮੁੱਦੇ ਨੂੰ ਲੈ ਕੇ ਵਿਸ਼ੇਸ਼ ਜਿਹੜੀ ਹੈ ਗੱਲਬਾਤ ਕਰਾਂਗੇ, ਜਾਣੀ ਕਿ ਮੁੱਦਾ ਲੈ ਕੇ ਆਵਾਂਗੇ। ਹੁਣ ਮੈਨੂੰ ਜਾਣੀ ਕਿ ਅਮਰਜੀਤ ਸਿੰਘ ਦੀ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.